ਸਾਰਿਆਂ ਨੂੰ ਜੈ ਮਸੀਹ ਕੀ। ਆਈਏ ਆਪਾਂ ਬਾਈਬਲ ਵਿੱਚੋਂ ਵਚਨ ਦੇਖਾਂਗੇ, ਲੂਕਾ ਦੀ ਅੰਜੀਲ ਤੇਈ ਅਧਿਆਇ ਚੌਂਤੀ ਆਇਤ ਵਿੱਚ। ਸਾਨੂੰ ਇਸ ਵਚਨ ਦੁਆਰਾ ਸ਼ਾਂਤੀ ਮਿਲਦੀ ਹੈ, ਸਾਨੂੰ ਸ਼ਕਤੀ ਮਿਲਦੀ ਹੈ, ਸਾਨੂੰ ਬਲ ਮਿਲਦਾ ਹੈ। ਪਰਮੇਸ਼ਰ ਦਾ ਵਚਨ ਸਾਨੂੰ ਪ੍ਰਭੂ ਵਿੱਚ ਮਜ਼ਬੂਤ ਕਰ ਸਕਦਾ ਹੈ। ਦੁਨੀਆ ਦਾ ਤਰੀਕਾ ਸਾਨੂੰ ਮਜ਼ਬੂਤ ਨਹੀਂ ਕਰ ਸਕਦਾ। ਹੋਰ ਕੋਈ ਰਾਸਤਾ ਨਹੀਂ। ਅਸੀਂ ਸਾਰੇ ਮਿਲ ਕੇ ਪ੍ਰਭੂ ਦੇ ਚਰਨਾਂ ਵਿੱਚ ਬਹਿ ਕੇ ਪਰਮੇਸ਼ਰ ਦੇ ਵਚਨ ਨੂੰ ਪੜ੍ਹਾਂਗੇ। ਉਸ ਨੇ ਦੁੱਖ ਉਠਾਇਆ ਤਾਂ ਕਿ ਅਸੀਂ ਪਾਪ ਨਾ ਕਰੀਏ, ਤਾਂ ਕਿ ਅਸੀਂ ਪਾਪ ਤੋਂ ਛੁੱਟ ਜਾਈਏ। ਇਸ ਵਚਨ ਵਿੱਚ ਅਸੀਂ ਦੇਖਦੇ ਹਾਂ, ਯੀਸ਼ੂ ਮਸੀਹ ਆਏ ਔਰ ਕਰੂਸ ਤੇ ਜਾਨ ਦਿੱਤੀ ਔਰ ਅਸੀਂ ਫਿਰ ਵੀ ਪਾਪ ਕਰਦੇ ਰਹੇ। ਜਦੋਂ ਅਸੀਂ ਪਾਪ ਕਰਦੇ ਹਾਂ ਤਾਂ ਉਸ ਨੂੰ ਬਹੁਤ ਦੁੱਖ ਲੱਗਦਾ ਹੈ, ਜਿਸ ਕਾਰਨ ਤੋਂ ਯੀਸ਼ੂ ਮਸੀਹ ਕਰੂਸ ਤੇ ਮਰ ਗਏ। ਉਸ ਨੂੰ ਸਮਝਣਾ ਜ਼ਰੂਰੀ ਹੈ। ਬਾਈਬਲ ਸਾਫ਼-ਸਾਫ਼ ਆਖਦੀ ਹੈ, ਉਸ ਨੂੰ ਸਾਨੂੰ ਸਾਡੇ ਲਈ ਕੀਮਤ ਦਿੱਤੀ, ਦੇ ਕੇ ਖਰੀਦਿਆ, ਸਾਨੂੰ ਬਹੁਤ ਵੱਡੀ ਕੀਮਤ ਦਿੱਤੀ ਹੈ। ਜਦੋਂ ਯੀਸ਼ੂ ਮਸੀਹ ਨੇ ਸਾਡੀ ਕੀਮਤ ਚੁਕਾਈ, ਉਸ ਨੇ ਸਾਨੂੰ ਖਰੀਦ ਲਿਆ। ਹੁਣ ਅਸੀਂ ਉਸ ਦੇ ਹੋ ਗਏ। ਸਾਡੀ ਇੱਛਾ ਵਿੱਚ ਉਹਦੀ ਇੱਛਾ ਹੋਣੀ ਚਾਹੀਦੀ ਹੈ, ਉਹਦੀ ਮਰਜ਼ੀ ਵਿੱਚ ਸਾਡੀ ਮਰਜ਼ੀ ਹੋਣੀ ਚਾਹੀਦੀ ਹੈ। ਯੀਸ਼ੂ ਸਾਡੇ ਲਈ ਮਰ ਰਹੇ ਹਨ। ਉਸਨੇ ਕੋਈ ਪਾਪ ਨਹੀਂ ਕੀਤਾ। ਕਿੰਨੀ ਤਕਲੀਫ ਉਹਨੂੰ ਚੁੱਕਣੀ ਪਈ। ਅਸੀਂ ਆਪਣੇ ਪਾਪਾਂ ਨੂੰ ਨਹੀਂ ਮੰਨਦੇ, ਅਸੀਂ ਆਪਣੀ ਗਲਤੀਆਂ ਨੂੰ ਨਹੀਂ ਮੰਨਦੇ, ਉਸ ਕੰਮਾਂ ਨੂੰ ਨਹੀਂ ਮੰਨਦੇ ਜੋ ਕੰਮ ਅਸੀਂ ਕਰਦੇ ਹਾਂ, ਜੋ ਕੰਮ ਦੇ ਵਜ੍ਹਾ ਤੋਂ ਪ੍ਰਭੂ ਸਾਡੇ ਲਈ ਮਰੇ, ਮਾਰ ਖਾਧੀ, ਕਰੂਸ ਤੇ ਟੰਗੇ ਗਏ ਔਰ ਕਰੂਸ ਤੇ ਉਹਨੂੰ ਚੜਾਇਆ ਗਿਆ ਔਰ ਸਾਡੇ ਲਈ ਮਰਿਆ। ਜਿਹੜੀਆਂ ਗੱਲਾਂ ਵਿੱਚ ਪ੍ਰਭੂ ਨੂੰ ਮਾਰਿਆ ਗਿਆ, ਪ੍ਰਭੂ ਨੂੰ ਮੌਤ ਮਿਲੀ, ਅਗਰ ਜੇ ਮੈਂ ਗੁਨਾਹ ਨਹੀਂ ਮੰਨਦਾ, ਅਹਿਸਾਸ ਨਹੀਂ ਕਰਦਾ, ਜਿਸ ਵਜ੍ਹਾ ਨਾਲ ਪ੍ਰਭੂ ਯੀਸ਼ੂ ਨੇ ਮੇਰੇ ਲਈ ਦੁੱਖ ਉਠਾਇਆ ਤਾਂ ਕਿ ਮੈਂ ਪਾਪਾਂ ਤੋਂ ਅਲੱਗ ਹੋ ਜਾਵਾਂ ਔਰ ਪਾਪਾਂ ਤੋਂ ਨਫ਼ਰਤ ਕਰਾਂ, ਪਾਪ ਤੋਂ ਬਚਾਇਆ ਜਾਵਾਂ ਔਰ ਸ਼ੈਤਾਨ ਤੋਂ ਉਹਦੇ ਤੋਂ ਨਾਤਾ ਮੈਂ ਤੋੜ ਲਵਾਂ। ਮੇਰੇ ਲਈ ਇੱਕ ਧਰਮੀ ਨੂੰ ਮਾਰਿਆ ਗਿਆ, ਇੱਕ ਪਵਿੱਤਰ ਨੂੰ ਮਾਰਿਆ ਗਿਆ। ਸਭ ਨੇ ਪਾਪ ਕੀਤੇ, ਸਾਰੇ ਪਾਪ ਦੇ ਕਾਰਨ ਮਰ ਜਾਣਗੇ। ਫਿਰ ਨਿਆਂ ਹੋਗਾ। ਜਦੋਂ ਨਿਆਂ ਹੋਵੇਗਾ, ਪਾਪੀ ਵਾਸਤੇ ਨਰਕ, ਜੋ ਪਾਪ ਨਹੀਂ ਕਰਦੇ ਉਸ ਨੂੰ ਸਵਰਗ ਮਿਲੇਗਾ। ਅਸੀਂ ਪ੍ਰਭੂ ਵਰਗੇ ਬਣਾਂਗੇ ਤਾਂ ਉਸ ਦੇ ਨਾਲ ਸਦਾ ਰਵਾਂਗੇ, ਸਵਰਗ ਵਿੱਚ ਰਵਾਂਗੇ, ਜ਼ਿੰਦਾ ਰਵਾਂਗੇ, ਉੱਥੇ ਸੁੱਖ ਪਾਵਾਂਗੇ। ਜਿਵੇਂ ਹਨੇਰੇ ਵਿੱਚ ਚਾਨਣ ਨਹੀਂ ਰਹਿੰਦਾ, ਇਸੇ ਤਰ੍ਹਾਂ ਪਾਪ ਵਿੱਚ ਪਰਮੇਸ਼ਰ ਨਹੀਂ ਰਹਿੰਦਾ। ਅਸੀਂ ਪਰਮੇਸ਼ਰ ਤੋਂ ਬਿਨਾਂ ਮਰੇ ਹਾਂ, ਅਸੀਂ ਸੰਸਾਰ ਵਿੱਚ ਹਾਂ। ਅਗਰ ਸਾਡੇ ਅੰਦਰ ਪਰਮੇਸ਼ਰ ਦਾ ਆਤਮਾ ਨਹੀਂ ਤਾਂ ਅਸੀਂ ਮਰੇ ਹੋਏ ਹਾਂ। ਅਸੀਂ ਪਾਪ ਦੇ ਕਾਰਨ ਪਰਮੇਸ਼ਰ ਤੋਂ ਦੂਰ ਹੋ ਗਏ, ਨਰਕ ਜਾ ਰਹੇ ਸੀ, ਪਾਪ ਦੀ ਵਜ੍ਹਾ ਤੋਂ ਉਸ ਤੋਂ ਦੂਰ ਹੋ ਗਏ। ਪਾਪ ਤੋਂ ਪਰਮੇਸ਼ਰ ਨਫ਼ਰਤ ਕਰਦਾ ਹੈ। ਜੇਕਰ ਅਸੀਂ ਪਾਪ ਕਰਦੇ ਹਾਂ ਤਾਂ ਉਹ ਸਾਡੇ ਤੋਂ ਵੀ ਨਫ਼ਰਤ ਕਰਦਾ ਹੈ। ਇਸ ਵਚਨ ਵਿੱਚ ਅਸੀਂ ਦੇਖਦੇ ਹਾਂ, ਸਾਡੇ ਅੰਦਰ ਪਰਮੇਸ਼ਰ ਦਾ ਪ੍ਰਕਾਸ਼ ਨਹੀਂ, ਇਸ ਲਈ ਅਸੀਂ ਆਤਮਿਕ ਤੌਰ ਤੇ ਮਰੇ ਹਾਂ।
ਅਸੀਂ ਸਰੀਰ ਵਿੱਚ ਜਿੰਦਾ ਹਾਂ ਤਾਂ ਸਰੀਰ ਦੇ ਕੰਮ ਕਰਦੇ ਹਾਂ। ਸਾਡਾ ਸਰੀਰ ਸਾਨੂੰ ਚਲਾਉਂਦਾ ਹੈ ਪਾਪ ਵਾਸਤੇ, ਗਲਤ ਕੰਮ ਵਾਸਤੇ। ਜੋ ਕੁਝ ਸਰੀਰ ਨੂੰ ਅੱਛਾ ਲੱਗਦਾ ਹੈ, ਅਸੀਂ ਉਸ ਨੂੰ ਕਰਨਾ ਪਸੰਦ ਕਰਦੇ ਹਾਂ, ਭਲਾ ਦੂਸਰਿਆਂ ਨੂੰ ਨੁਕਸਾਨ ਪਹੁੰਚੇ ਜਾਂ ਬੁਰਾ ਲੱਗੇ। ਪਾਪ ਕਰਨ ਵਾਲੇ ਪਰਮੇਸ਼ਰ ਦਾ ਆਨੰਦ ਨਹੀਂ ਕਰ ਸਕਦੇ। ਇਸ ਪਾਪ ਕਾਰਨ ਇਨਸਾਨ ਦੁਖੀ, ਪਰੇਸ਼ਾਨ, ਨਿਰਾਸ਼ ਹੈ। ਜੋ ਦੁਨੀਆ ਵਿੱਚ ਪੈਦਾ ਹੋਇਆ ਸਭ ਪਰੇਸ਼ਾਨ ਹਨ। ਉਹਨਾਂ ਕੋਲੇ ਪੈਸਾ, ਧਨ, ਦੌਲਤ, ਸ਼ਾਨ, ਸਮਾਨ ਸਭ ਕੁਝ ਹੋ ਸਕਦਾ ਹੈ, ਪਰ ਫਿਰ ਵੀ ਦੁਖੀ ਹੈ। ਸਾਡੇ ਅੰਦਰ ਪਾਪ ਹੋਣ ਦੇ ਕਾਰਨ ਸਾਡਾ ਮਨ ਮਰਿਆ ਹੁੰਦਾ ਹੈ, ਸਾਡਾ ਵਿਵੇਕ ਮਰਿਆ ਹੁੰਦਾ ਹੈ, ਸਾਡੇ ਅੰਦਰ ਜੀਵਨ ਨਹੀਂ ਹੁੰਦਾ। ਅਸੀਂ ਨਿਰਾਸ਼ ਹੁੰਦੇ ਹਾਂ, ਦੁਖੀ ਹੁੰਦੇ ਹਾਂ, ਦਰਦ, ਕਸ਼ਟ ਔਰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਲੋਕ ਸੰਸਾਰ ਤੋਂ ਸੁੱਖ ਭਾਲਦੇ ਹਨ ਪਰ ਨਹੀਂ ਮਿਲਦਾ। ਅਸੀਂ ਦੁਸ਼ਟ ਸੀ, ਪਾਪੀ ਸੀ, ਸਾਨੂੰ ਬਚਾਉਣ ਲਈ ਯੀਸ਼ੂ ਮਸੀਹ ਨੂੰ ਮਾਰ ਪਈ, ਦੁੱਖ ਉਠਾਇਆ। ਆਦਮ ਔਰ ਹਵਾ ਦੇ ਪਾਪ ਕਾਰਨ ਸਾਰੀ ਮਾਨਵ ਜਾਤੀ ਪਾਪੀ ਹੋ ਗਈ। ਅਸੀਂ ਜਦੋਂ ਗੁੱਸਾ ਹੁੰਦੇ ਹਾਂ, ਬਹੁਤ ਕੁਝ ਬੋਲਦੇ ਹਾਂ। ਅਸੀਂ ਕ੍ਰੋਧ ਦੀ ਸੰਤਾਨ ਸੀ, ਅਸੀਂ ਸ਼ਰਾਪ ਦੀ ਸੰਤਾਨ ਸੀ। ਸਾਡੇ ਅੰਦਰ ਪਾਪ ਸੀ, ਸਾਡੇ ਉੱਪਰ ਪਾਪ ਦਾ ਬੋਝ ਸੀ, ਅਸੀਂ ਗੁਨਹਗਾਰ ਸੀ, ਦੁਸ਼ਟ ਸੀ। ਦੁਸ਼ਟਾਂ ਨੂੰ ਕੋਈ ਸ਼ਾਂਤੀ ਨਹੀਂ, ਕੋਈ ਆਨੰਦ ਨਹੀਂ ਹੁੰਦਾ, ਕੋਈ ਚੈਨ ਨਹੀਂ ਹੁੰਦਾ। ਜੋ ਦੁਨੀਆ ਦੇ ਅੰਦਰ ਲੋਕ ਹਨ, ਸਭ ਪਾਪ ਕਰਦੇ ਹਨ, ਪ੍ਰਭੂ ਤੋਂ ਦੂਰ ਹਨ। ਹੁਣ ਉਹਨਾਂ ਕੋਲ ਚੈਨ ਨਹੀਂ, ਖੁਸ਼ੀ ਨਹੀਂ। ਪ੍ਰਭੂ ਯਿਸੂ ਮਸੀਹ ਸ਼ਾਂਤੀ ਦੇ ਰਾਜਕੁਮਾਰ ਬਣ ਕੇ ਆਏ, ਸ਼ਾਂਤੀ ਦੇਣ ਆਏ, ਪਿਆਰ ਬਣ ਕੇ ਆਏ ਤਾਂ ਕਿ ਸਾਨੂੰ ਪਿਆਰ ਦੇ ਸਕਣ। ਉਹ ਆਨੰਦ ਬਣ ਕੇ ਆਏ ਤਾਂ ਕਿ ਸਾਨੂੰ ਆਨੰਦ ਦੇ ਸਕਣ। ਪਾਪ ਦੀ ਸਜ਼ਾ ਮੌਤ ਹੈ। ਪਾਪ ਕੀ ਹੈ? ਜਦੋਂ ਅਸੀਂ ਪਾਪ ਲੈ ਕੇ ਚੱਲਦੇ ਹਾਂ ਤਾਂ ਪ੍ਰਭੂ ਪਾਪ ਤੋਂ ਨਫ਼ਰਤ ਕਰਦਾ ਹੈ। ਪਾਪ ਕਰਾਂਗੇ ਤਾਂ ਮੌਤ ਮਿਲੇਗੀ, ਨਰਕ ਜਾਵਾਂਗੇ, ਪਰਮੇਸ਼ਰ ਦੇ ਨਾਲ ਨਹੀਂ ਰਹਿ ਸਕਦੇ। ਜਦੋਂ ਅਸੀਂ ਪਾਪੀ ਸੀ, ਉਸ ਦੇ ਵੈਰੀ ਸੀ, ਉਹ ਸਾਡੇ ਲਈ ਮਰੇ। ਜਦੋਂ ਸਾਡੇ ਮੇਲ ਮਿਲਾਪ ਪਰਮੇਸ਼ਰ ਨਾਲ ਹੋਵੇਗਾ, ਫਿਰ ਹੀ ਅਸੀਂ ਖੁਸ਼ ਔਰ ਆਨੰਦਿਤ ਰਹਿ ਸਕਦੇ ਹਾਂ। ਬਿਨਾਂ ਮੇਲ ਮਿਲਾਪ ਤੋਂ ਅਸੀਂ ਖੁਸ਼ ਨਹੀਂ ਰਹਿ ਸਕਦੇ। ਅਸੀਂ ਪਾਪ ਕਰ ਰਹੇ ਸੀ, ਸਾਡੇ ਕਾਰਨ ਯੀਸ਼ੂ ਮਸੀਹ ਕਰੂਸ ਤੇ ਚੜ੍ਹੇ ਗਏ, ਸਾਡੇ ਸਾਰੇ ਪਾਪ ਖਤਮ ਹੋ ਜਾਣ, ਇਸ ਲਈ ਯੀਸ਼ੂ ਮਸੀਹ ਕਰੂਸ ਤੇ ਚੜ੍ਹ ਗਏ। ਸਾਨੂੰ ਪ੍ਰਭੂ ਯੀਸ਼ੂ ਮਸੀਹ ਦੇ ਲਹੂ ਦੇ ਦੁਆਰਾ ਮਾਫੀ ਮਿਲ ਚੁੱਕੀ ਹੈ। ਸਾਨੂੰ ਪ੍ਰਭੂ ਯੀਸ਼ੂ ਮਸੀਹ ਦੇ ਲਹੂ ਦੇ ਦੁਆਰਾ ਸਾਫ਼ ਹੋਣਾ ਚਾਹੀਦਾ ਹੈ। ਪਵਿੱਤਰ ਬਣੋ। ਪ੍ਰਭੂ ਯੀਸ਼ੂ ਮਸੀਹ ਕਹਿੰਦੇ, ਜਿਵੇਂ ਮੈਂ ਪਵਿੱਤਰ ਹਾਂ। ਆਪਣੇ ਬੱਚਿਆਂ ਨੂੰ ਉਹ ਪਵਿੱਤਰ ਵੇਖਣਾ ਚਾਹੁੰਦਾ ਹੈ। ਪਾਪ ਕਰਨ ਵਾਲੇ ਸ਼ੈਤਾਨ ਤੋਂ ਹਨ। ਅਗਰ ਅਸੀਂ ਵਿਸ਼ਵਾਸੀ ਬਣ ਗਏ, ਮਸੀਹ ਬਣ ਗਏ, ਪ੍ਰਾਰਥਨਾ ਵਿੱਚ ਜਾ ਰਹੇ ਹਾਂ, ਅਗਰ ਅਸੀਂ ਪਾਪ ਕਰ ਰਹੇ ਹਾਂ, ਅਸੀਂ ਸ਼ੈਤਾਨ ਤੋਂ ਹਾਂ। ਅਸੀਂ ਬਪਤਿਸਮਾ ਲੈ ਲਿਆ, ਅਗਰ ਪਾਪ ਕਰ ਰਹੇ ਹਾਂ ਤਾਂ ਸੱਚਮੁੱਚ ਅਸੀਂ ਸ਼ਰਾਪੀ ਹਾਂ, ਅਸੀਂ ਦੰਡ ਦੇ ਯੋਗ ਹਾਂ। ਸਾਡੇ ਦੰਡ ਨੂੰ ਦੂਰ ਕਰਨ ਲਈ ਉਧਾਰਕਰਤਾ ਬਣ ਕੇ ਆਇਆ।
ਯੀਸ਼ੂ ਮਸੀਹ ਪਾਪੀ ਵਾਸਤੇ ਆਏ, ਇਸ ਲਈ ਮਰੇ ਤਾਂ ਕਿ ਤੁਹਾਡੇ ਪਾਪ ਸ਼ਮਾ ਹੋ ਜਾਣ। ਤੁਸੀਂ ਪਾਪ ਛੱਡੋ ਤਾਂ ਕਿ ਪਵਿੱਤਰ ਬਣੋ, ਪਰਮੇਸ਼ਰ ਦੇ ਪਿੱਛੇ ਚੱਲੋ, ਪਾਪ ਨਾ ਕਰੋ। ਯੀਸ਼ੂ ਮਸੀਹ ਕੌਣ ਹੈ? ਯੀਸ਼ੂ ਮਸੀਹ ਸ੍ਰਿਸ਼ਟੀਕਰਤਾ ਹੈ। ਮਾਨਵ ਜਾਤੀ ਨੂੰ ਪਿਆਰ ਕਰਨ ਦੇ ਕਾਰਨ ਇਸ ਧਰਤੀ ਉੱਤੇ ਆਏ, ਕੁਆਰੀ ਦੁਆਰਾ ਪੈਦਾ ਹੋਏ, ਮਨੁੱਖ ਦੀ ਦੇਹ ਧਾਰ ਕੇ ਆਏ, ਦੁਨੀਆ ਨੂੰ ਛੁਟਕਾਰਾ ਦੇਣ ਵਾਲਾ, ਦੁਨੀਆ ਨੂੰ ਸ਼ਾਂਤੀ ਦੇਣ ਵਾਲਾ, ਦੁਨੀਆ ਨੂੰ ਮੁਕਤੀ ਦੇਣ ਵਾਲਾ, ਪਾਪ ਦੀ ਮੌਤ ਤੋਂ, ਸ਼ੈਤਾਨ ਤੋਂ, ਸ਼ਰਾਪ ਤੋਂ ਆਜ਼ਾਦ ਕਰਨ ਵਾਲਾ ਮਸੀਹਾ ਹੈ। ਮੈਂ ਪਾਪ ਕੀਤਾ, ਮੈਂ ਪ੍ਰਭੂ ਦਾ ਇਨਕਾਰ ਕੀਤਾ, ਉਸ ਤੋਂ ਬਾਅਦ ਵੀ ਪ੍ਰਭੂ ਨੇ ਮੈਨੂੰ ਛੁਡਾਇਆ। ਉਹ ਮੇਰਾ ਇੱਕ ਪਰਮੇਸ਼ਵਰ ਹੈ ਜੋ ਮੈਨੂੰ ਕਿੰਨਾ ਪਿਆਰ ਕਰਦਾ ਹੈ। ਉਸ ਨੇ ਮੈਨੂੰ ਆਪਣੇ ਸਰੂਪ ਤੇ ਬਣਾਇਆ। ਅਸੀਂ ਪ੍ਰਭੂ ਨੂੰ ਦੁੱਖ ਦਿੱਤਾ, ਉਸ ਦੇ ਖਿਲਾਫ ਕੰਮ ਕੀਤੇ, ਸਾਨੂੰ ਸਜ਼ਾ ਦੇ ਸਕਦਾ ਸੀ, ਸਾਨੂੰ ਮਾਰ ਕੇ ਨਰਕ ਵਿੱਚ ਸੁੱਟ ਸਕਦਾ ਸੀ। ਸਾਡੇ ਪਾਪਾਂ ਨੂੰ ਆਪਣੇ ਖੂਨ ਨਾਲ ਸ਼ੁੱਧ ਕੀਤਾ ਔਰ ਮਾਫ ਕੀਤਾ। ਪਾਪ ਹਰ ਮਨੁੱਖ ਉੱਤੇ ਰਾਜ ਕਰਦਾ ਹੈ। ਜਦ ਤੱਕ ਅਸੀਂ ਪਾਪ ਦੇ ਗੁਲਾਮ ਹੈ, ਤਦ ਤੱਕ ਸਾਡੀ ਜ਼ਿੰਦਗੀ ਵਿੱਚ ਆਜ਼ਾਦੀ ਨਹੀਂ ਹੋ ਸਕਦੀ। ਜੋ ਯੀਸ਼ੂ ਮਸੀਹ ਦਾ ਲਹੂ ਹੈ, ਸਾਨੂੰ ਸਾਰੇ ਪਾਪਾਂ ਤੋਂ ਆਜ਼ਾਦ ਕਰਦਾ ਹੈ, ਪਾਪ ਸ਼ਰਾਪਾਂ ਤੋਂ ਆਜ਼ਾਦੀ ਦਿੰਦਾ ਹੈ। ਤੌਬਾ ਕਰੋ, ਬਪਤਿਸਮਾ ਲਓ, ਉਸ ਦੇ ਹੁਕਮਾਂ ਦੀ ਪਾਲਣਾ ਕਰੋ, ਫਿਰ ਤੁਸੀਂ ਉਸ ਦੇ ਪੁੱਤਰ ਹੋਵੋਗੇ। ਜਿਨ੍ਹਾਂ ਨੇ ਉਸ ਉੱਤੇ ਵਿਸ਼ਵਾਸ ਕੀਤਾ, ਪੁੱਤਰ ਹੋਣ ਦਾ ਹੱਕ ਦੇ ਦਿੱਤਾ। ਫਿਰ ਪਾਪ ਦਾ ਸ਼ਰਾਪ ਸਾਡੀ ਜ਼ਿੰਦਗੀ ਵਿੱਚੋਂ ਕੰਮ ਨਹੀਂ ਕਰੇਗਾ, ਪਾਪ ਵੀ ਨਹੀਂ ਰਹੇਗਾ ਜੇ ਅਸੀਂ ਆਪਣੀ ਜ਼ਿੰਦਗੀ ਵਿੱਚ ਸਿਰਜਣਹਾਰ ਨੂੰ ਰੱਖਦੇ ਹਾਂ। ਜੇ ਅਸੀਂ ਆਪਣੇ ਪਾਪਾਂ ਤੋਂ, ਆਪਣੀ ਬਦੀ ਤੋਂ ਮੂੰਹ ਮੋੜ ਕੇ ਤੌਬਾ ਕਰਦੇ ਹਾਂ, ਪ੍ਰਭੂ ਦੇ ਵਚਨ ਨੂੰ ਪੂਰਾ ਕਰਦੇ ਹਾਂ, ਯੀਸ਼ੂ ਮਸੀਹ ਦੀਆਂ ਗੱਲਾਂ ਨੂੰ ਮੰਨਦੇ ਹਾਂ, ਤਾਂ ਪਾਪ ਦਾ ਪ੍ਰਭਾਵ ਸਾਡੀਆਂ ਜ਼ਿੰਦਗੀਆਂ ਵਿੱਚੋਂ ਖਤਮ ਹੋ ਜਾਵੇਗਾ। ਤੁਸੀਂ ਆਜ਼ਾਦ ਹੋ ਜਾਓਗੇ। ਆਮੀਨ।